ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੇ ਦੀਪੂ ਚੱਲੇ ਆਂ ਜੀ ਸੰਗਰਾਂਦ ਤੇ ਤਿੱਤਰਸਰ। ਮਾਘੀ ਦਾ ਮੇਲਾ ਬਹੁਤ ਵਧੀਆ ਭਰਦਾ ਉੱਥੇ ਤਿੱਤਰਸਰ। ਜਿਹੜੇ ਸਾਡੇ ਆਂਢੀ ਬਾਹਰ ਤੂੰ ਲਾ ਕੇ ਜਾ, ਜਿਹੜੇ ਆਂਢੀ ਗੁਆਂਢੀ ਆ ਜੀ, ਸਾਰੇ ਇੱਥੇ ਜਾਂਦੇ ਆਪਣੇ ਤਿੱਤਰਸਰ। ਮੌੜ ਮੰਡੀ ਨੂੰ ਨੇੜੇ ਤਿੱਤਰਸਰ ਗੁਰੂ ਘਰ ਪੈਂਦਾ। ਗੁਰੂ ਦਸਵੇਂ ਪਾਤਸ਼ਾਹ ਜੀ ਆਏ ਸੀ ਗੁਰੂ ਤਿੱਤ ਇੱਥੇ ਗੁਰਦੁਆਰਾ ਤਿੱਤਰਸਰ ਸਾਹਿਬ, ਕਿਉਂਕਿ ਇੱਥੇ ਤਿੱਤਰ ਨੂੰ ਜੂਨੀ ਮੁਕਤ ਕੀਤਾ ਸੀਗਾ, ਇਸ ਕਰਕੇ ਇਸ ਦਾ ਨਾਮ ਤਿੱਤਰਸਰ ਸਾਹਿਬ ਹੈ। ਆਹ ਦੇਖੋ ਜੀ, ਦੀਪੂ ਨੇ ਗੱਡੀ ਕੱਢ ਲਈ ਤੇ ਬਸ ਹੁਣ ਸਾਡੀ ਜਾਣ ਦੀ ਤਿਆਰੀ ਹੈ, ਕਿਉਂਕਿ ਜਿਹੜੀ ਮਾਘੀ ਦੀ ਸੰਗਰਾਂਦ ਹੁੰਦੀ ਹੈ ਜੀ, ਇਹਦੇ 'ਤੇ ਜਾਣਾ ਬਹੁਤ ਜ਼ਰੂਰੀ ਹੁੰਦਾ। ਗੁਰੂ ਘਰ ਮੱਥਾ ਟੇਕਣਾ, ਕੋਈ ਸ਼ਰਧਾ ਦਾਨ ਕਰਨਾ ਹੋਵੇ ਉਹ ਜ਼ਰੂਰ ਹੈ। ਜੇ ਮਾਘੀ ਵਾਲੇ ਦਿਨ ਤੁਸੀਂ ਦਾਨ ਕਰਨਾ ਚਾਹੁੰਦੇ ਹੋ ਤਾਂ ਕਿਸੇ ਵਿਧਵਾ ਨੂੰ ਜਾਂ ਕਿਸੇ ਬਜ਼ੁਰਗ ਨੂੰ ਜ਼ਰੂਰ ਦਾਨ ਕਰੋ। ਇਹ ਦਾਨ ਬਹੁਤ ਜ਼ਿਆਦਾ ਲੱਗਦਾ, ਬਹੁਤ ਪੁੰਨ ਲੱਗਦਾ ਜੀ ਇਸ ਦਾਨ ਦੇ ਵਿੱਚ। ਆਹ ਦੇਖੋ ਜੀ ਸਾਡੀ ਗਲੀ, ਸਾਰੇ ਗੁਰੂ ਘਰ ਗਏ ਹੋਏ ਆ ਜੀ, ਸੁੰਨ ਸਰਾਂ ਪਈ ਹੋਈ ਆ ਦੇਖ, ਕਿਉਂਕਿ ਗੁਰੂ ਘਰ ਜਾਣਾ ਜ਼ਰੂਰੀ ਹੈ ਜੀ। ਆਹ ਲਓ ਜੀ, ਆਪਾਂ ਬਹਿ ਗਏ। ਦੀਪੂ ਪਾਠ ਕਰੀ ਜਾਂਦਾ ਜੀ ਇਹ ਗੱਡੀ 'ਚ, ਕਿਉਂਕਿ ਇਹਦੇ ਕੰਠ ਹੈ ਜੀ ਪਾਠ, ਇਹ ਗੱਡੀ ਦੇ ਵਿੱਚ ਵੀ ਐਂ ਪਾਠ ਕਰ ਲੈਂਦਾ। ਸੋ ਹੁਣ ਆਪਾਂ ਤੁਹਾਨੂੰ ਜਿੰਨਾ ਕੁ ਹੋਇਆ ਗੁਰੂ ਗੁਰਦੁਆਰਾ ਤਿੱਤਰਸਰ ਸਾਹਿਬ ਜਾ ਕੇ ਦਿਖਾਉਣੇ ਆ ਜੀ ਇਕੱਠ ਰਸ ਕਿੰਨਾ। ਲਓ ਜੀ, ਅਸੀਂ ਪਹੁੰਚ ਗਏ ਰਾਮਪੁਰਾ ਕੈਂਚੀਆਂ ਤੇ। ਦੀਪੂ ਕਰ ਰਿਹਾ ਡਰਾਈਵਿੰਗ। ਗੁਰੂ ਗੁਰੂ ਘਰ ਜਾ ਕੇ ਬਾਕੀ ਕੁਝ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜੇ ਅਸੀਂ ਗੁਰੂ ਘਰ ਦੀ ਮਤਲਬ ਆਵਾਜ਼ ਵਿੱਚ ਬਾਣੀ ਦੀ ਭਰ ਲਈਏ ਤਾਂ ਉਹ ਆ ਜਾਂਦਾ, ਜਾਣੀ ਕਿ ਕਾਪੀਰਾਈਟ ਆ ਜਾਂਦਾ। ਹਾਂ ਦੇਖੋ ਜੀ, ਬੜਾ ਰਸ ਹੈ। ਹਾਂ ਦੇਖੋ ਜੀ, ਯਾਰ ਹੀ ਹੈ ਗਾਡੀ ਮਾਰੋ। ਆ ਲਓ ਜੀ, ਹੁਣ ਆਪਾਂ ਤੁਹਾਨੂੰ ਗੁਰੂ ਘਰ ਜਾ ਕੇ ਮਿਲਦੇ ਆਂ।
ਵਾਹਿਗੁਰੂ ਹਨਾ।
ਲਓ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਆ ਗੁਰੂ ਘਰ ਤਿੱਤਰਸਰ ਸਾਹਿਬ। ਲਓ ਜੀ, ਆ ਦੇਖੋ ਜੀ, ਗੁਰੂ ਘਰ ਦਾ ਮੇਨ ਗੇਟ ਦਿਖਾਈਏ ਜੀ। ਇਹ ਜਿਹੜੀ ਜਿਹੜੀ ਆ ਬਠਿੰਡੇ ਨੂੰ ਜਾਂਦੀ ਹੈ ਨਾ ਜੀ ਰੋਡ, ਤੇ ਇੱਧਰ ਮਾਨਸਾ ਨੂੰ ਜਾਂਦੀ ਹੈ, ਇਹਦੇ ਉੱਪਰ ਰਹਿ ਜਾਂਦਾ ਇਹ ਗੁਰੂ ਘਰ ਆ ਜਿਹੜਾ। ਆ ਮੇਨ ਗੇਟ ਹੈ ਜੀ ਗੁਰੂ ਘਰ ਦਾ।
ਰਸ਼ ਬਹੁਤ ਹੈ ਜੀ, ਦੇਖੋ ਤੁਸੀਂ ਆਪ ਹੀ ਦੇਖ ਸਕਦੇ ਹੋ, ਕਿਉਂਕਿ ਇੱਥੇ ਸੰਗਰਾਂਦ ਆ ਜਿਹੜੀ ਤਿੱਤਰਸਰ ਸਾਹਿਬ ਇੰਨੀ ਕੁ ਭਰਦੀ ਹੈ ਵੀ ਛੱਡ ਦਿਓ ਗੱਲਾਂ, ਕਿਉਂਕਿ ਇਹ ਨਾ ਖੇਤਾਂ 'ਚ ਗੁਰੂ ਘਰ ਰਹਿ ਜਾਂਦਾ ਜੀ, ਕੋਈ ਇਹ ਪਿੰਡ ਨਹੀਂ ਹੈਗਾ ਤਿੱਤਰਸਰ, ਕਿਉਂਕਿ ਹੁਣ ਇੱਥੇ ਘਰ ਜੇ ਕਾਫੀ ਬਣ ਚੁੱਕੇ ਆ, ਵੀ ਆਪਾਂ ਕਹਿ ਸਕਦੇ ਹਾਂ ਭਾਵ ਵੀ ਲੋਕਾਂ ਨੇ ਹੁਣ ਨੇੜੇ ਤੇੜੇ ਘਰ ਪਾਉਣੇ ਸ਼ੁਰੂ ਕੀਤੇ, ਪਰ ਇੱਥੇ ਕੋਈ ਪਿੰਡ ਨਹੀਂ ਸੀਗਾ। ਇਹ ਬਿਲਕੁਲ ਖੇਤਾਂ 'ਚ ਗੁਰੂ ਘਰ ਸੀਗਾ, ਜਾਣੀ ਕਿ ਟਿੱਬਿਆਂ ਦੇ ਉੱਪਰ। ਇੱਥੇ ਬਹੁਤ ਜ਼ਿਆਦਾ ਟਿੱਬੇ ਸੀਗੇ ਪਹਿਲਾਂ, ਤੇ ਹੁਣ ਵੀ ਕਰਾਹਾ ਕਰੂਹਾ ਲਾ ਕੇ ਤੁਹਾਨੂੰ ਪਤਾ ਹੀ ਹੈ ਜੀ, ਲੋਕ ਮਿਹਨਤ ਨਾਲ ਵੀ ਆਪਣੇ ਹਰ ਇੱਕ ਵਾਹਣ ਨੂੰ ਸੈੱਟ ਕਰ ਲੈਂਦੇ ਆ। ਆਹ ਦੇਖੋ ਜੀ, ਹੁਣ ਇੱਥੇ ਘਰ ਬਣਨ ਲੱਗ ਗਏ। ਆਹ ਸਾਈਡ ਹੈ ਥੋੜ੍ਹੀ ਤਾਂ ਗਾਹਾਂ ਲੈ ਜਾ।
ਗੱਡੀ ਉਰੀ ਖੜਾ ਦੀ ਹੈ ਨਾ।
ਆਹ ਦੇਖੋ ਜੀ, ਆਹ ਦੇਖੋ ਜੀ, ਬਿਲਕੁਲ ਖੇਤਾਂ 'ਚ ਗੁਰੂ ਘਰ ਹੈ ਜੀ, ਜਾਣੀ ਤੇ ਸੜਕ ਤੋਂ ਹੈਗਾ ਗਾ ਦੋ ਢਾਈ ਕਿਲੋਮੀਟਰ ਪਿੱਛੇ ਹਟਵਾਂ। ਤੇ ਹੁਣ ਤੁਹਾਨੂੰ ਦਿਖਾਉਣੇ ਜੀ ਬਾਜ਼ਾਰ, ਕਿਉਂਕਿ ਇੱਥੇ ਸੰਗਰਾਂਦ ਨੂੰ ਬਾਜ਼ਾਰ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਰਸ ਹੀ ਬਹੁਤ ਹੁੰਦਾ ਜੀ ਸੰਗਰਾਂਦ ਨੂੰ। ਮਾਘੀ ਦੀ ਸੰਗਰਾਂਦ ਇੱਥੇ ਭਰਦੀ ਆ। ਦੇਖੋ ਜੀ, ਤੁਹਾਨੂੰ ਰਸ ਦਿਸ ਰਿਹਾ। ਆਹ ਦੇਖੋ ਜੀ, ਬੰਜਾਰੇ ਦਿਖਾਉਣੇ ਆ ਹੁਣ ਤੁਹਾਨੂੰ। ਆਹ ਦੇਖੋ ਜੀ, ਇੱਥੇ ਬਣਜਾਰੇ ਵੀ ਬਹੁਤ ਜ਼ਿਆਦਾ ਆਉਂਦੇ ਆ, ਕਿਉਂਕਿ ਰਸ ਹੁੰਦਾ ਜੀ ਇੱਥੇ। ਆਹ ਦੇਖੋ ਚਾਰ ਚੁਫੇਰੇ ਇੱਧਰ ਵੀ ਦੇਖੋ ਜੀ, ਪਕੌੜੇ ਸ਼ਕੌੜੇ ਬਣ ਰਹੇ ਆ, ਮੇਰੀ ਫੇਵਰਟ। ਇਹ ਵੀ ਬਾਜ਼ਾਰ ਹੈ ਜੀ। ਆਹ ਦੇਖੋ ਜੀ, ਹੁਣ ਤੁਹਾਨੂੰ ਰਸਤਾ ਪਤਾ ਲੱਗ ਹੀ ਗਿਆ ਵੀ ਇੱਥੇ ਤਿੱਤਰਸਰ ਕਿੰਨੀ ਸੰਗਰਾਂਦ ਭਰਦੀ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਚਾਰ ਚੁਫੇਰੇ ਰਸ ਹੀ ਰਸ ਹੈ। ਆਹ ਦੇਖੋ ਜੀ,
ਇਹਦੇ ਨਾਲ ਵੀ ਲਾ ਦੂ।
ਹੁਣ ਆਪਾਂ ਧਿਆਨ ਨਾਲ ਮੱਥਾ ਟੇਕ ਲਈਏ ਜੀ, ਬਾਕੀ ਦੀ ਵੀਡੀਓ ਫੇਰ ਬਣਾਵਾਂਗੇ, ਕਿਉਂਕਿ ਕੋਸ਼ਿਸ਼ ਤਾਂ ਮੇਰੀ ਇਹੀ ਆ ਵੀ ਸਾਰਾ ਕੁਛ ਕੈਚ ਕਰਾਂ ਕੈਮਰੇ 'ਚ। ਲਓ ਜੀ, ਆਪਾਂ ਪਹੁੰਚ ਗਏ ਗੁਰੂ ਘਰ ਤੇ ਬਾਬੇ ਸਬਜ਼ੀਆਂ ਕੱਟ ਰਹੇ ਆ, ਕਿਉਂਕਿ ਇਸ ਗੁਰੂ ਘਰ ਦੇ ਵਿੱਚ ਵੀ ਚੌਵੀ ਘੰਟੇ ਲੰਗਰ ਮਿਲਦਾ ਜੀ, ਚਾਹੇ ਜਿੰਨੇ ਮਰਜ਼ੀ ਬੰਦੇ ਆ ਜਾਣ, ਲੰਗਰ ਇੱਥੇ ਹਮੇਸ਼ਾ ਤਿਆਰ ਹੁੰਦਾ, ਚਾਹੇ ਪੰਜਾਹ ਸੌ ਜਿੰਨੇ ਮਰਜ਼ੀ ਆ ਜਾਣ, ਵੀ ਲੰਗਰ ਮਿਲਦਾ ਹੀ ਮਿਲਦਾ ਇੱਥੇ। ਇੱਥੇ ਬਾਬੇ ਡਾਲੀ ਵੀ ਕਰਕੇ ਲਿਆਉਂਦੇ ਆ ਅਤੇ ਪਰ ਆਪ ਵੀ ਲੰਗਰ ਬਣਾਉਂਦੇ ਆ, ਕਿਉਂਕਿ ਸੁੱਖ ਨਾਲ ਇਸ ਗੁਰੂ ਘਰ ਦੇ ਵਿੱਚ ਆਪਦੀਆਂ ਮੱਝਾਂ ਬਾਬੇ ਦੁੱਧ, ਲੱਸੀ, ਦਹੀਂ ਸਭ ਬਣਾਉਂਦੇ ਆ ਜੀ। ਆਹ ਲੰਗਰ ਹਾਲ ਰਹਿ ਗਿਆ ਜੀ, ਉਹ ਸਾਹਮਣੇ ਦਰਬਾਰ ਸਾਹਿਬ ਆ ਜੀ। ਆਪਾਂ ਟੇਕਿਆ ਮੱਥਾ ਬੜੀ ਸੁੱਚਮ ਨਾਲ ਵੀ ਕੋਈ ਊਚ ਨੀਚ ਨਾ ਹੋਵੇ ਜੀ, ਕਿਉਂਕਿ ਪਬਲਿਕ ਦੇ ਵਿੱਚ ਵੀਡੀਓ ਬਣਾਉਣੀ ਵੀ ਬਹੁਤ ਔਖੀ ਹੁੰਦੀ ਆ। ਆਹ ਦੇਖੋ ਜੀ, ਹੋਰ ਹੈਗਾ ਲੰਗਰ ਹਾਲ ਸਾਹਮਣੇ। ਆਹ ਦਰਬਾਰ ਸਾਹਿਬ ਆ ਜੀ, ਇੱਧਰ ਨਿਸ਼ਾਨ ਸਾਹਿਬ ਆ, ਆਪਾਂ ਟੇਕਦੇ ਹਾਂ ਜੀ ਮੱਥਾ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਹੁਣ ਆਪਾਂ ਦਰਬਾਰ ਸਾਹਿਬ 'ਚ ਪਹੁੰਚਣ ਵਾਲੇ ਹਾਂ ਜੀ। ਦਰਬਾਰ ਸਾਹਿਬ ਦੇ ਵਿੱਚ ਆਪਾਂ ਜ਼ਿਆਦਾ ਸ਼ੋਰ ਸ਼ਰਾਬਾ ਨਹੀਂ ਕਰ ਸਕਦੇ ਹੁੰਦੇ, ਕਿਉਂਕਿ ਅਲਾਊਡ ਵੀ ਨਹੀਂ ਹੈਗਾ ਗੁਰੂ ਘਰਾਂ ਦੇ ਵਿੱਚ ਇੱਦਾਂ ਦਾ। ਪਰ ਆਪਾਂ ਦਰਸ਼ਨ ਕਰਾਉਣ ਦੇ ਮਾਰੇ ਤੁਹਾਨੂੰ ਦਿਖਾ ਦਿੰਦੇ ਹੁੰਦੇ ਹਾਂ ਵੀ ਗੁਰੂ ਘਰ ਜੇ ਬੰਦਾ ਦਰਸ਼ਨ ਕਰ ਲੈਂਦਾ, ਜਿਹੜਾ ਲੋਕ ਨਹੀਂ ਆ ਸਕਦੇ ਉਹ ਵੀ ਦਰਸ਼ਨ ਕਰ ਲੈਂਦੇ ਆ। ਸਾਹਮਣੇ ਗੁਰੂ ਮਹਾਰਾਜ ਦੀ ਸਵਾਰੀ ਹੈ ਜੀ। ਆਹ ਲਓ ਜੀ, ਆਪਾਂ ਲਈ ਦੇਗ ਕੜਾਹ ਪ੍ਰਸ਼ਾਦ ਲਈ। ਫਿਰ ਚਲੇ ਆਪਾਂ ਲੰਗਰ 'ਚ, ਅਤੇ ਲੰਗਰ 'ਚ ਬੜਾ ਸੋਹਣਾ ਬ ਬਾਬਿਆਂ ਨੇ ਲੰਗਰ ਬਣਾਇਆ ਹੋਇਆ ਸੀ। ਕਿਤੇ ਵੀਡੀਓ ਟੇਢੀ ਹੋ ਜਾਂਦੀ ਹੈ ਜੀ, ਉਹਦੇ ਲਈ ਮੈਂ ਸੌਰੀ ਚਾਹੁੰਦੀ ਹਾਂ। ਪਵਾਈ ਆਪਾਂ ਖੀਰ।
ਪ੍ਰਸ਼ਾਦਾ। ਫਿਰ ਆ ਗਈ ਸੀ ਗਾਜਰ ਮਟਰ ਦੀ ਸਬਜ਼ੀ, ਸਾਗ, ਖਿਚੜੀ, ਦਹੀਂ, ਚਾਹ, ਸਭ ਕਾਹੇ ਦਾ ਪ੍ਰਬੰਧ ਸੀ ਜੀ, ਜੋ ਮਰਜ਼ੀ ਖਾਓ ਪੀਓ। ਅਸੀਂ ਲੰਗਰ 'ਚ ਛ ਛਕਣ ਲੱਗ ਗਏ ਜੀ ਪ੍ਰਸ਼ਾਦਾ, ਮੈਂ ਅਤੇ ਦੀਪੂ ਰਾਜਾ। ਅਤੇ ਪ੍ਰਸ਼ਾਦਾ ਖਾ ਕੇ ਤੁਹਾਨੂੰ ਪਤਾ ਹੀ ਆ ਲੰਗਰ ਦਾ ਆਨੰਦ ਆ ਜਾਂਦਾ ਜੀ, ਸਿਰਾ ਗੱਲਬਾਤ ਹੁੰਦੀ ਹੈ, ਕਿਉਂਕਿ ਇੰਨਾ ਸਵਾਦ ਲੰਗਰ ਦਾ ਖਾਣਾ ਹੁੰਦਾ ਵੀ ਵੱਡੇ ਵੱਡੇ ਹੋਟਲਾਂ 'ਚ ਵੀ ਉਨਾ ਟੇਸਟ ਨਹੀਂ ਆਉਂਦਾ ਜਿੰਨਾ ਲੰਗਰ ਦੇ ਖਾਣੇ 'ਚ ਟੇਸਟ ਹੁੰਦਾ। ਪਤਾ ਨਹੀਂ ਕੀ ਪਰਮਾਤਮਾ ਮਿਠਾਸ ਭਰਦੇ ਆ ਜੀ। ਆਪਾਂ ਛਕ ਲਿਆ ਲੰਗਰ ਜੀ ਗੁਰੂ ਦੀ ਕਿਰਪਾ ਨਾਲ, ਵਧੀਆ ਆਪਣਾ ਮੱਥਾ ਟੇਕ ਗਿਆ। ਵੀਡੀਓ ਥੋੜ੍ਹੀ ਜਿਹੀ ਟੇਢੀ ਹੋ ਗਈ, ਮੈਂ ਸੌਰੀ ਚਾਹੁੰਦੀ ਹਾਂ ਕਿਉਂਕਿ ਰਸ 'ਚ ਪਤਾ ਨਹੀਂ ਲੱਗਦਾ। ਫਿਰ ਆਪਾਂ ਦੇਖਣ ਆ ਗਏ ਜੀ ਛੋਟਾ ਜਿਹਾ ਬਾਜ਼ਾਰ। ਨਾ ਹੀ ਇਹ ਬਾਜ਼ਾਰ ਛੋਟਾ ਅਤੇ ਨਾ ਹੀ ਵੱਡਾ, ਜਾਣੀ ਕਿ ਸਮਾਨ ਇੱਥੇ ਕੁੱਲ ਆਉਂਦਾ, ਬਣ ਵਣਜਾਰੇ ਹਰ ਇੱਕ ਚੀਜ਼ ਇੱਥੇ ਰੱਖਦੇ ਆ ਜੀ। ਕੋਈ ਮਰਜ਼ੀ ਚੀਜ਼ ਲੈ ਲਓ, ਕੋਈ ਮਰਜ਼ੀ ਖਾਣ ਪੀਣ ਵਾਲੀ ਵੀ ਅਤੇ ਊਂ ਵੀ, ਜਿੱਦਾਂ ਬੱਚਿਆਂ ਦੀਆਂ ਖੇਡਾਂ ਵਗੈਰਾ, ਛੋਟੇ ਛੋਟੇ ਸਿਰਹਾਣੇ। ਦੇਖੋ ਬਾਬਾ ਪਕੌੜੇ ਬਣਾਈ ਜਾਂਦਾ ਜੀ, ਟੌਰ ਨਾਲ ਬੈਠਾ। ਅਤੇ ਬਾਜ਼ਾਰ ਪੂਰਾ ਸਜਿਆ ਹੋਇਆ ਸੀ, ਰੌਣਕਾਂ ਲੱਗੀਆਂ ਹੋਈਆਂ ਸੀ। ਬਾਕੀ ਗੁਰੂ ਘਰ ਜਾ ਕੇ ਤਾਂ ਵੈਸੇ ਹੀ ਸ਼ਾਂਤੀ ਮਿਲ ਜਾਂਦੀ ਹੈ ਜੀ, ਮਨ ਨੂੰ ਤਸੱਲੀ ਹੋ ਜਾਂਦੀ ਹੈ ਵੀ ਹਾਂਜੀ ਆਪਾਂ ਕਿਤੇ ਆਏ ਹਾਂ। ਰਿਸ਼ਤੇਦਾਰੀਆਂ 'ਚ ਤਾਂ ਹੁਣ ਕਦਰ ਰਹੀ ਨਹੀਂ ਜੀ, ਕੋਈ ਜਾਓ ਨਾ ਜਾਓ, ਬਸ ਆਪਦਾ ਮੇਲੇ 'ਤੇ ਜਾਓ, ਮੱਸਿਆਂ 'ਤੇ ਜਾਓ, ਸੰਗਰਾਂਦ 'ਤੇ ਜਾਓ, ਕਮ ਸੇ ਕਮ ਵੀ ਇੱਥੇ ਸ਼ਾਂਤੀ ਤਾਂ ਆਉਂਦੀ ਹੈ, ਕੋਈ ਰੋਕਣ ਟੋਕਣ ਵਾਲਾ ਨਹੀਂ ਹੁੰਦਾ ਜੀ। ਚੱਪਲਾਂ ਚੁੱਪਲਾਂ, ਬੂਟ ਬਾਟ ਬਾਬਾ ਜੀ ਸਭ ਧਰੀ ਬੈਠੇ ਨੇ ਜੀ। ਅਤੇ ਉਹ ਦੂਰ ਥੋੜ੍ਹਾ ਜਿਹਾ ਦੂਰ ਰਹਿ ਜਾਂਦੀ ਹੈ ਸੜਕ ਤੋਂ ਇਹ ਗੁਰੂ ਘਰ, ਪਿੱਛੇ ਹਟਵਾਂ ਜੀ ਘੱਟੋ ਘੱਟ ਦੋ ਢਾਈ ਕਿਲੋਮੀਟਰ। ਆਹ ਦੇਖੋ ਜੀ ਬੈਗ, ਟੋਕਰੀਆਂ, ਸਾਹਮਣੇ ਬੱਚਿਆਂ ਦੇ ਕੱਪੜੇ ਵੀ ਸੀ ਅਤੇ ਭਾਂਡੇ, ਬੜੀਆਂ ਸੋਹਣੀਆਂ ਜੁੱਤੀਆਂ ਵੀ ਸੀਗੀ। ਉਹ ਪਤਾ ਨਹੀਂ ਵੀਡੀਓ 'ਚ ਕੈਚਅਪ ਹੋ ਨਹੀਂ ਹੋਈਆਂ ਕੈਚ ਮੈਥੋਂ। ਬਹੁਤ ਸੋਹਣੀਆਂ ਜੁੱਤੀਆਂ ਵੀ ਸੀਗੀਆਂ। ਅਤੇ ਇਹ ਬਾਜ਼ਾਰ ਕਾਫੀ ਦੂਰ ਤੱਕ ਲੱਗਿਆ ਸੀ, ਦੇਖਣ 'ਚ ਭਾਵੇਂ ਤੁਹਾਨੂੰ ਛੋਟਾ ਜਿਹਾ ਲੱਗੇ, ਕਾਫੀ ਦੂਰ ਤੱਕ ਸੀ ਇਹ ਬਾਜ਼ਾਰ। ਖਾਣ ਪੀਣ ਦੇ ਪਕੌੜੇ ਸ਼ਕੌੜੇ ਸਭ ਪ੍ਰਬੰਧ ਸੀ, ਗੋਲ ਗੱਪੇ, ਜੋ ਮਰਜ਼ੀ ਖਾਓ ਪੀਓ। ਮੇਲਿਆਂ ਦੇ ਵਿੱਚ ਇਹੀ ਕੁਛ ਹੁੰਦਾ ਜੀ, ਛੋਟੀ ਉਮਰ ਦੇ ਵਿੱਚ ਖਾਣ ਪੀਣ ਦਾ ਅਤੇ ਮੇਲੇ ਦੇਖਣ ਦਾ ਨਜ਼ਾਰਾ ਆਉਂਦਾ ਜੀ। ਸਹੀ। ਲਓ ਜੀ ਆਪਾਂ ਮੱਥਾ ਟੇਕ ਆਏ, ਲੰਗਰ ਛਕਿਆ ਏ। ਕਿਆ ਬਾਤ ਆ ਜੀ, ਲੰਗਰ 'ਚ ਇੱਕ ਗਾਜਰਾਂ ਮਟਰ ਸੀ ਤੇ ਇੱਕ ਸੀ ਸਰ੍ਹੋਂ ਦਾ ਸਾਗ ਤੇ ਨਾਲ ਦਹੀਂ, ਖੀਰ, ਚਾਹ ਤੇ ਪਾਣੀ ਦਾ ਪ੍ਰਬੰਧ ਤਾਂ ਹੁੰਦਾ ਹੀ ਹੁੰਦਾ, ਤੁਹਾਨੂੰ ਪਤਾ ਹੀ ਹੈ ਜੀ। ਸਹੀ ਪੁੱਛੋ ਮੈਨੂੰ ਤਾਂ ਮਸਾਂ ਠਾ ਕੇ ਲਿਆਇਆ ਦੀਪੂ ਲੰਗਰ 'ਚ ਬਰਿਆ ਤਰਿਆ ਕੇ। ਇੱਕ ਆਹ ਸ਼ੂਗਰ ਦਾ ਪੰਗਾ ਪਾ ਜਾਂਦਾ। ਖੀਰ ਕੀ ਸਵਾਦ ਸੀ ਨਾ ਜੀ, ਰਹੇ ਰੱਬ ਦਾ ਨਾਂ, ਬੜੀ ਸਵਾਦ ਖੀਰ ਸੀ। ਸੋ ਅਸੀਂ ਮੱਥਾ ਟੇਕਿਆ, ਬਹੁਤ ਵਧੀਆ ਸਾਡਾ ਮੱਥਾ ਟੇਕ ਗਿਆ, ਵਧੀਆ ਰਸ ਪੂਰਾ। ਪਰ ਮੱਥਾ ਟੇਕਣ ਦਾ ਬਹੁਤ ਵਧੀਆ ਪ੍ਰਬੰਧ ਆ ਵੀ ਲੋਕ ਮੱਥਾ ਟੇਕ ਰਹੇ ਆ, ਬਾਹਰ ਜਾ ਰਹੇ ਆ, ਵੀ ਕੋਈ ਕਿਸੇ ਨੂੰ ਤੰਗ ਨਹੀਂ ਕਰ ਰਿਹਾ। ਸੋ ਇਹ ਸੀ ਸਾਡੀ ਜੀ ਸੰਗਰਾਂਦ ਦੀ ਵੀਡੀਓ ਮਾਂ ਪੁੱਤ ਦੀ।
ਤੇ ਆ ਦੇਖੋ ਜੀ, ਆ ਜਿਹੜੀ ਜਿਹੜੀ ਹੁਣ ਜਿਹੜਾ ਹੁਣ ਇੱਥੇ ਆ ਰੋਡ ਆ ਨਾ ਜੀ, ਉਹ ਪਰਾਂ ਤੋਂ ਆ ਰਹੇ ਆ, ਉਹ ਮਾਨਸਾ ਤੋਂ ਆ ਰਹੇ ਆ ਤੇ ਇੱਧਰਲਾ ਜੀ ਜਿਹੜਾ ਬਠਿੰਡੇ ਨੂੰ ਜਾ ਰਿਹਾ। ਇੱਥੇ ਵੀ ਆਪਣੇ ਸ਼ਰਧਾਲੂਆਂ ਨੇ ਚਾਹ ਦਾ ਤੇ ਬਿਸਕੁਟਾਂ ਦਾ ਲੰਗਰ ਲਾਇਆ ਹੋਇਆ। ਬਟ ਹੁਣ ਚਾਹ ਤੇ ਬਿਸਕੁਟ ਮੇਰੇ ਤਾਂ ਨਹੀਂ ਪੈਂਦੇ ਢਿੱਡ 'ਚ, ਸਿੱਧੀ ਜਿਹੀ ਗੱਲ ਆ ਜੀ। ਮੈਂ ਤਾਂ ਖਾ ਗਈ ਬਾਹਲਾ, ਇੱਕ ਇੱਕ ਕੜਛੀ ਖੀਰ ਦੀ ਖਾ ਗਈ, ਗਾਜਰਾਂ ਦੀ ਸਬਜ਼ੀ ਸੀ ਸਵਾਦ ਵਾਲੀ, ਦੋ ਤਿੰਨ ਵਾਰ ਪਵਾ ਕੇ ਖਾ ਗਈ, ਤਿੰਨ ਸਾਗੀ ਪ੍ਰਸ਼ਾਦੇ। ਹੁਣ ਆਪਾਂ ਟਾਈਟ, ਹੁਣ ਆਪਾਂ ਨੂੰ ਕਾਹੇ ਦੀ ਲੋੜ ਨਹੀਂ ਹੈਗੀ ਗੀ। ਤੇ ਸ਼ਰਧਾਲੂ ਮੂਹਰੇ ਹੋ ਹੋ ਜੀ ਬੱਸਾਂ ਨੂੰ ਵੀ ਰੋਕ ਰੋਕ ਚਾਹ ਪਾਣੀ ਪਿਆਉਂਦੇ ਆ। ਉਹ ਦੇਖੋ ਜੀ, ਬੱਸਾਂ ਰੋਕੀ ਜਾਂਦੇ ਆ। ਆਹ ਟੱਪ ਗਈ ਜੀ, ਬਠਿੰਡੇ ਨੂੰ ਜਾਂਦੀ ਹੈ, ਬਠਿੰਡੇ ਨੂੰ ਸੜਕ, ਇਹ ਬਠਿੰਡਾ ਨੂੰ ਜਾ ਰਹੀ ਹੈ ਜੀ ਤੇ ਇੱਧਰਲੀ ਮਾਨਸਾ ਨੂੰ ਜਾ ਰਹੀ ਹੈ। ਬਠਿੰਡਾ ਤੇ ਮਾਨਸਾ ਜ਼ਿਲ੍ਹਾ ਦੀ ਜਿਹੜੀ ਮੇਨ ਸੜਕ ਹੈ, ਉਹਦੇ ਉੱਪਰ ਇਹ ਮਾਈਸਰਖਾਨਾ ਮੰਦਿਰ ਹਾਂ, ਮਾਈਸਰਖਾਨਾ ਜਿਹੜਾ ਮੇਨ ਆ ਜੀ।
ਮੇਨ ਰੋਡ ਹੀ ਆ ਗਈ ਇਹ ਵੀ।
ਆਹ ਦੇਖੋ ਜੀ, ਲੰਗਰ ਦੀ ਸੇਵਾ ਕਰ ਰਹੇ ਆ। ਮਾਈਸਰਖਾਨੇ ਮੰਦਿਰ ਦੀ ਮੰਦਿਰ ਆ ਜਿਹੜਾ ਜੀ, ਉਹ ਥੋੜ੍ਹਾ ਜਿਹਾ ਅੱਗੇ ਰਹਿ ਜਾਂਦਾ, ਤਿੰਨ ਚਾਰ ਕਿਲੋਮੀਟਰ। ਵੈਸੇ ਮਾਈਸਰਖਾਨਾ ਪਿੰਡ ਦੇ ਨੇੜੇ ਹੀ ਪੈਂਦਾ ਇਹ ਗੁਰੂ ਘਰ ਹੈ ਜੀ।
ਇਹ ਰੋਡ ਮਾਨਸਾ ਚੰਡੀਗੜ੍ਹ ਮੇਨ ਰੋਡ ਆ ਗਿਆ ਮੰਮੀ ਇਹ।
ਹਾਂ, ਇਹ ਮਾਨਸਾ ਚੰਡੀਗੜ੍ਹ ਮੇਨ ਰੋਡ ਹੈ। ਤੇ ਜਿਹੜਾ ਤੁਹਾਨੂੰ ਮੈਂ ਦੱਸ ਕੇ ਹਟੀ ਹਾਂ ਵੀ ਮਾਈਸਰਖਾਨੇ ਦੇ ਮਾਈਸਰਖਾਨੇ ਦਾ ਪਿੰਡ ਹੀ ਨੇੜੇ ਪੈਂਦਾ ਜੀ ਇਸ ਗੁਰੂ ਘਰ ਨੂੰ, ਹੋਰ ਕੋਈ ਪਿੰਡ ਨੇੜੇ ਨਹੀਂ ਪੈਂਦਾ ਗਾ। ਸੋ ਅਸੀਂ ਵੀਡੀਓ ਬਣਾਈ, ਤੁਹਾਨੂੰ ਕਿੱਦਾਂ ਲੱਗੀ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ। ਤੁਹਾਨੂੰ ਦਰਸ਼ਨ ਕਰਾਏ ਗੁਰੂ ਘਰ ਤਿੱਤਰਸਰ ਸਾਹਿਬ ਦੇ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤਿੱਤਰ ਨੂੰ ਜੂਨੀ ਤੋਂ ਮੁਕਤ ਕੀਤਾ ਸੀ। ਸੋ ਆਪ ਸਭ ਨੂੰ ਮੇਰੇ ਵੱਲੋਂ ਤੇ ਮੇਰੇ ਪੁੱਤਰ ਮਹਿਕਦੀਪ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।